ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ, ਮੈਂ ਆਪਣੇ ਪੁੱਤ ਨਾਲੋਂ ਵੀ ਜ਼ਿਆਦਾ ਮੇਰੇ ਪੁੱਤ ਦੇ ਪੁੱਤ ਦੇ ਫੈਨਾਂ ਨੂੰ, ਸਮਰਥਕਾਂ ਨੂੰ ਪੁੱਤ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਹਾਂ। ਤੁਸੀਂ ਮੇਰਾ ਸਾਥ ਦਿੰਦੇ ਰਹੋ, ਮੈਂ ਸਿਲਸਿਲਾ ਰੁਕਣ ਨਹੀਂ ਦੇਵਾਂਗਾ। ਜਦੋਂ ਤੱਕ ਪਰਮਾਤਮਾ ਨੇ ਮੇਰੇ ਸਰੀਰ ਵਿੱਚ ਸਾਹ ਚੱਲਦੇ ਰੱਖੇ, ਉਦੋਂ ਤੱਕ ਮੈਂ ਸਿੱਧੂ ਮੂਸੇਵਾਲੇ ਦੇ ਉਣਾਹਠ ਗਿਆਰਾਂ ਨੂੰ ਰੁਕਣ ਨਹੀਂ ਦੇਵਾਂਗਾ। ਗਾਣੇ ਨਵੇਂ ਕੱਢਦੇ ਰਹਾਂਗੇ। ਬਹੁਤ ਰਿਕਾਰਡਿੰਗਾਂ ਪਈਆਂ ਹਨ ਸਿੱਧੂ ਮੂਸੇਵਾਲੇ ਦੀਆਂ। ਇੰਨੇ ਰੱਬ ਕਰੇਗਾ ਛੋਟਾ ਸ਼ੁਭਦੀਪ ਤਿਆਰ ਹੋ ਜਾਵੇਗਾ ਗਾਣ ਲਈ, ਪਰਮਾਤਮਾ ਅੱਗੇ ਅਰਦਾਸ ਕਰੋ। ਇਹ ਉਹਨਾਂ ਦੇ ਬੋਲ ਸੀ ਬਲਕੌਰ ਸਿੰਘ ਦੇ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਲਈ। ਭਰਾਵੋ, ਤੁਸੀਂ ਵੀ ਪੂਰਾ ਸਾਥ ਦਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਜੋ ਆਉਣ ਵਾਲੀ ਤਰੀਕ 'ਤੇ ਰਿਲੀਜ਼ ਹੋਣ 'ਤੇ ਇਹ ਗੀਤ ਆਪਾਂ ਸਿੱਧੂ ਬਾਈ ਤੋਂ ਬਾਅਦ ਦੁਬਾਰਾ ਬਿਲਬੋਰਡ 'ਤੇ ਪਹੁੰਚਾ ਸਕੀਏ, ਰਿਕਾਰਡ ਬਣਾ ਸਕੀਏ ਕਿ ਜੱਟ ਦੇ ਜਾਣ ਮਗਰੋਂ ਉਸਦੇ ਬੋਲ ਸਾਰੇ ਵਰਲਡ ਵਿੱਚ ਸਿਰ ਚੜ੍ਹ ਕੇ ਬੋਲ ਰਹੇ ਹਨ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਹੋ ਤਾਂ। ਧੰਨਵਾਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਹੋ ਤਾਂ। ਨਹੀਂ ਰੀਸਾਂ ਤੇਰੀਆਂ ਜੱਟਾ, ਸਿਵਿਆਂ 'ਚੋਂ ਵੀ ਜੱਟ ਬੁੱਕਦਾ, ਇਹ ਹਕੀਕਤ ਪੂਰੀ ਕਰ ਦਿੱਤੀ ਸਿੱਧੂ ਮੂਸੇਵਾਲੇ ਨੇ। ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਸਦੇ ਗੀਤ, ਉਸਦੇ ਬੋਲ ਹਲੇ ਵੀ ਰਿਲੀਜ਼ ਹੋ ਰਹੇ ਹਨ, ਜੋ ਲੋਕਾਂ ਨੂੰ ਭਾਵੁਕ ਕਰ ਰਹੇ ਹਨ ਅਤੇ ਆਪ ਵੱਲ ਖਿੱਚ ਰਹੇ ਹਨ। ਦੇਸਾਂ ਵਿਦੇਸਾਂ ਵਿੱਚ ਵੱਸਦੇ ਮੇਰੇ ਵੀਰੋ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ। ਆਓ ਗੱਲ ਕਰਦੇ ਹਾਂ ਆਪਾਂ ਹੁਣ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਬਾਰੇ। ਪਿਤਾ ਬਲਕੌਰ ਸਿੰਘ ਨੇ ਕੀਤਾ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦਾ ਐਲਾਨ, ਇਸ ਦਿਨ ਹੋਵੇਗਾ ਰਿਲੀਜ਼। ਆਪਣੇ ਹਾਲੀਆ ਇੰਟਰਵਿਊ ਦੌਰਾਨ ਮਰਹੂਮ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਪ੍ਰਸ਼ੰਸਕਾਂ ਨਾਲ ਇੱਕ ਵੱਡਾ ਤੇ ਦਿਲ ਨੂੰ ਛੂਹਣ ਵਾਲਾ ਅਪਡੇਟ ਸਾਂਝਾ ਕੀਤਾ ਹੈ। ਉਹਨਾਂ ਖੁਲਾਸਾ ਕੀਤਾ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਤੀਹ ਨਵੰਬਰ ਤੱਕ ਰਿਲੀਜ਼ ਹੋਣ ਦੀ ਉਮੀਦ ਹੈ। ਉਹਨਾਂ ਕਿਹਾ, ਬਸ ਥੋੜ੍ਹੇ ਦਿਨਾਂ 'ਚ ਸਿੱਧੂ ਦਾ ਗੀਤ ਆ ਰਿਹਾ ਹੈ। ਗੀਤ ਦੀ ਸ਼ੂਟਿੰਗ ਖਤਮ ਹੋ ਗਈ ਹੈ। ਛੋਟਾ ਮੋਟਾ ਕੰਮ ਖਤਮ ਕਰਕੇ ਕੋਸ਼ਿਸ਼ ਹੈ ਕਿ ਸਾਡੀ ਤੀਹ ਦੇ ਲਾਗੇ ਤਾਗੇ ਗੀਤ ਰਿਲੀਜ਼ ਕਰ ਦਿੱਤਾ ਜਾਵੇਗਾ।
ਉਹਨਾਂ ਇਹ ਵੀ ਪੁਸ਼ਟੀ ਕੀਤੀ ਕਿ ਗੀਤ ਦੀ ਸ਼ੂਟਿੰਗ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ, ਟੀਮ ਹੁਣ ਐਡੀਟਿੰਗ 'ਚ ਰੁੱਝੀ ਹੋਈ ਹੈ ਅਤੇ ਇੱਕ ਵਾਰ ਸਭ ਕੁਝ ਫਾਈਨਲ ਹੋਣ 'ਤੇ ਗੀਤ ਨੂੰ ਰਿਲੀਜ਼ ਕਰ ਦਿੱਤਾ ਜਾਵੇਗਾ। ਇਸ ਭਰੋਸੇ ਨੇ ਪ੍ਰਸ਼ੰਸਕਾਂ 'ਚ ਨਵੀਂ ਖੁਸ਼ੀ ਤੇ ਉਤਸ਼ਾਹ ਲਿਆਂਦਾ ਹੈ। ਪੰਜਾਬ ਤੇ ਦੁਨੀਆ ਭਰ ਦੇ ਸਮਰਥਕ ਇਸ ਐਲਾਨ ਦਾ ਜਸ਼ਨ ਮਨਾ ਰਹੇ ਹਨ ਤੇ ਸਿੱਧੂ ਦੀ ਵਿਰਾਸਤ ਤੋਂ ਇੱਕ ਹੋਰ ਭਾਵਨਾਤਮਕ ਤੇ ਸ਼ਕਤੀਸ਼ਾਲੀ ਰਿਲੀਜ਼ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ, ਜੋ ਹੁਣ ਜਲਦ ਤੋਂ ਜਲਦ ਰਿਲੀਜ਼ ਹੋਣ ਵਾਲਾ ਹੈ। ਮੇਰੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਸਿੱਧੂ ਮੂਸੇਵਾਲੇ ਦੇ ਫੈਨਾਂ ਤੱਕ ਖਬਰ ਪਹੁੰਚ ਸਕੇ, ਹਰ ਇੱਕ ਫੈਨ ਤੱਕ ਖਬਰ ਪਹੁੰਚ ਸਕੇ। ਦੇਸਾਂ ਵਿਦੇਸਾਂ ਵਿੱਚ ਵੱਸਦੇ ਸਿੱਧੂ ਮੂਸੇਵਾਲੇ ਦੇ ਫੈਨ, ਉਹਨਾਂ ਤੱਕ ਖਬਰ ਪਹੁੰਚ ਸਕੇ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ।